ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਹੁਣ ਮੈਂ ਅਰਜ਼ ਕਰ ਰਿਹਾ ਸੀ ਵੀ ਹਰ ਇੱਕ ਨੂੰ ਤਾਂ ਖੁੱਲ੍ਹ ਹੈ ਕਿ ਉਹ ਆਪਣੇ ਧਰਮ ਨੂੰ ਚੰਗਾ ਕਹੇ, ਲੇਕਿਨ ਜਦੋਂ ਕੋਈ ਬੰਦਾ ਇਹ ਕਹੇ ਮੇਰਾ ਧਰਮ ਹੀ ਚੰਗਾ ਹੈ, ਇੱਥੇ ਜਨੂਨ ਆ ਜਾਂਦਾ ਹੈ। ਮੇਰਾ ਧਰਮ ਹੀ ਚੰਗਾ ਹੈ, ਬਾਕੀ ਸਭ ਭਲੇ ਮਲੇ, ਇਹਨਾਂ ਨੂੰ ਖਤਮ ਕਰ ਦੇਣਾ ਹੈ। ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀ, ਇਹ ਆ ਜਨੂਨ। ਹੁਣ ਜਨੂਨ ਦਾ ਜਨੂਨ ਆ ਜਿਹੜਾ, ਇਹ ਕਿੰਨਾ ਖਤਰਨਾਕ ਹੈ। ਦੇਖੋ, ਆਹ ਫਰੂਟ ਆ ਨਾ ਜਿਹੜੇ ਸਿਓ, ਸੰਤਰੇ, ਮਾਲਟੇ, ਅਸੀਂ ਡਾਕਟਰ ਕੋਲ ਜਾਈਏ ਤੇ ਡਾਕਟਰ ਸਾਡੇ ਟੈਸਟ ਕਰਕੇ ਕਹਿੰਦਾ ਖੂਨ ਦੀ ਕਮੀ ਆ ਤੇਰੇ ਵਿੱਚ, ਸੰਤਰੇ ਖਾਇਆ ਕਰ, ਮਾਲਟੇ ਖਾਇਆ ਕਰ, ਸਿਓ ਖਾਇਆ ਕਰ। ਲੇਕਿਨ ਇਹੀ ਸੰਤਰੇ, ਇਹੀ ਮਾਲਟੇ, ਇਹੀ ਕਿੰਨੂ ਤੇ ਇਹ ਡਿਸਟਿਲਰੀ ਵਿੱਚ ਚਲੇ ਗਏ ਤੇ ਉੱਥੇ ਇੱਕ ਰਸਾਇਣਿਕ ਪ੍ਰਕਿਰਿਆ ਵਿੱਚੋਂ ਲੰਘੇ ਤੇ ਸ਼ਰਾਬ ਬਣ ਗਈ। ਮਾਲਟੇ ਦੀ ਬਣੀ ਸ਼ਰਾਬ, ਸੰਤਰੇ ਦੀ, ਸਿਓ ਦੀ ਬਣੀ ਸ਼ਰਾਬ, ਤੇ ਹਰ ਇੱਕ ਪੈਕਟ ਦੇ ਉੱਪਰ ਇੱਕ ਵਿਧਾਨਕ ਚੇਤਾਵਨੀ ਲਿਖਣੀ ਪੈਂਦੀ ਹੈ, ਦਾਰੂ ਪੀਣੀ ਸਿਹਤ ਲਈ ਹਾਨੀਕਾਰਕ ਹੈ। ਸਨਮਾਨਯੋਗ ਗੁਰੂ ਪਿਆਰੇ ਖਾਲਸਾ ਜੀ, ਮੈਂ ਬੇਨਤੀ ਕਰਾਂ, ਜਿਵੇਂ ਮਾਲਟੇ ਕਿੰਨੂ ਉਹ ਸਿਹਤ ਲਈ ਚੰਗੇ ਨੇ, ਲੇਕਿਨ ਜਦੋਂ ਸ਼ਰਾਬ ਬਣ ਗਈ ਉਦੋਂ ਸਿਹਤ ਲਈ ਹਾਨੀਕਾਰਕ ਹੋ ਗਏ। ਇਸੇ ਤਰ੍ਹਾਂ ਧਰਮ ਸਾਰੇ ਚੰਗੇ ਨੇ, ਲੇਕਿਨ ਜਦੋਂ ਜਨੂਨ ਦੀ ਪੁੱਠ ਦੇਤੀ ਇਹਨੂੰ ਤਾਂ ਉਹ ਬੰਦਾ ਖਤਰਨਾਕ ਹੋ ਜਾਂਦਾ ਹੈ, ਦੁਨੀਆ ਵਾਸਤੇ ਖਤਰਨਾਕ। ਔਰੰਗਜ਼ੇਬ ਨਾਲ ਇਸ ਕਰਕੇ ਮੇਰੇ ਸਤਿਗੁਰੂ ਪਾਤਸ਼ਾਹ ਨਹੀਂ ਲੜੇ ਬਈ ਉਹ ਮੁਸਲਮਾਨ ਸੀ, ਇਸ ਕਰਕੇ ਲੜੇ ਕਿ ਉਹ ਇਸਲਾਮ ਥੋਪ ਰਿਹਾ ਸੀ, ਲੋਕਾਂ ਦੇ ਉੱਪਰ ਥੋਪ ਰਿਹਾ ਸੀ ਇਸਲਾਮ। ਲਓ ਜੀ, ਜਨੂਨ ਦੀ ਪੁੱਠ ਚਾੜ੍ਹ ਕੇ ਸੈਦ ਖਾਨ ਨੂੰ ਭੇਜਤਾ ਅਨੰਦਪੁਰ ਸਾਹਿਬ ਤੇ, ਹਜ਼ਾਰਾਂ ਦੀ ਤਾਦਾਦ ਵਿੱਚ ਫੌਜਾਂ ਲੈ ਕੇ, ਚੋਟੀ ਦੇ ਜਰਨੈਲ ਨਾਲ ਲੈ ਕੇ ਸੈਦ ਖਾਨ ਮਾਰੋ ਮਾਰ ਕਰਦਾ ਅਨੰਦਪੁਰ ਸਾਹਿਬ ਤੇ ਚੜ੍ਹ ਆਇਆ। ਅੰਬਾਲੇ ਦੇ ਕੋਲ ਆਇਆ, ਮਨ ਵਿੱਚ ਖਿਆਲ ਆਇਆ, ਸਢੌਰੇ ਪਿੰਡ ਵਿੱਚ ਰੱਬ ਦੇ ਅੱਲਾ ਦੇ ਪਿਆਰ ਵਾਲੀ ਭੈਣ, ਵੱਡੀ ਭੈਣ ਨਸੀਰਾਂ ਰਹਿੰਦੀ ਹੈ। ਮਨਾ ਇੱਕ ਵਾਰ ਭੈਣ ਨੂੰ ਮਿਲ ਚੱਲ, ਖਰੇ ਫੇਰ ਮੇਲੇ ਹੋਣੇ ਐ ਜਾਂ ਨਹੀਂ ਹੋਣੇ। ਅੱਲਾ ਦੇ ਪਿਆਰ ਵਾਲੀ ਜੇ ਅਸੀਸ ਦੇ ਦੇਵੇ ਤਾਂ ਤੇਰੀ ਜਿੱਤ ਯਕੀਨੀ ਹੋ ਜਾਵੇਗੀ। ਲਓ ਜੀ, ਫੌਜਾਂ ਨੂੰ ਖਿਲਾਰ ਕੇ ਰਸਤੇ ਵਿੱਚ ਹੋ ਕੇ ਘੋੜੇ ਉੱਪਰ ਸਵਾਰ ਸੈਦ ਖਾਨ ਆ ਗਿਆ ਸਢੌਰੇ ਪਿੰਡ ਭੈਣ ਨਸੀਰਾਂ ਦੇ ਕੋਲ। ਇਹ ਨਸੀਰਾਂ ਕੌਣ ਹੈ? ਖਾਲਸਾ ਜੀ, ਪੀਰ ਬੁੱਧੂ ਸ਼ਾਹ ਦੇ ਘਰਵਾਲੀ, ਭੰਗਾਣੀ ਦੇ ਯੁੱਧ ਵਿੱਚ ਦੋ ਪੁੱਤਰ ਅਤੇ ਸੈਂਕੜੇ ਮੁਰੀਦ ਸ਼ਹੀਦ ਕਰਵਾ ਕੇ ਬਾਜਾਂ ਵਾਲੇ ਸਤਿਗੁਰੂ ਦੀਆਂ ਖੁਸ਼ੀਆਂ ਲੈਣ ਵਾਲਾ ਪੀਰ ਬੁੱਧੂ ਸ਼ਾਹ ਤੇ ਉਹਦੀ ਘਰਵਾਲੀ ਬੀਬੀ ਨਸੀਰਾਂ, ਬਾਜਾਂ ਵਾਲੇ ਸਤਿਗੁਰੂ ਤੇ ਅਟਲ ਭਰੋਸਾ। ਉਹ ਖੁਦਾ ਦਾ ਪੈਗੰਬਰ ਹੈ, ਬਾਜਾਂ ਵਾਲਾ ਗੁਰੂ ਖੁਦਾ ਹੈ।
ਇਹ ਭਰੋਸਾ ਹੈ ਭੈਣ ਨਸੀਰਾਂ ਦੇ ਦਿਲ ਵਿੱਚ। ਹੁਣ ਵੀਰ ਆਇਆ, ਚਾਅ ਚੜ੍ਹ ਗਿਆ ਇੱਕ ਵਾਰ ਵੀਰ ਆਇਆ। ਵੀਰ ਤਾਂ ਭਾਵੇਂ ਫਕੀਰ ਹੋਵੇ, ਜੇਬ ਵਿੱਚ ਕੁਝ ਵੀ ਨਾ ਹੋਵੇ, ਭੈਣ ਦੇ ਘਰ ਇੱਕ ਵਾਰ ਚਲਿਆ ਜਾਏ, ਭੈਣ ਨੂੰ ਚਾਅ ਚੜ੍ਹ ਜਾਂਦਾ। ਵੀਰ ਆਇਆ ਤੇ ਭੈਣ ਨਸੀਰਾਂ ਨੂੰ ਵੀ ਚਾਅ ਚੜ੍ਹ ਗਿਆ। ਘੁੱਟ ਕੇ ਛਾਤੀ ਦੇ ਨਾਲ ਲਾਇਆ, ਜੱਫੀ ਪਾਈ, ਹਾਲ ਚਾਲ ਪੁੱਛਿਆ, ਵੀਰਾ ਕਿੱਧਰ ਨੂੰ ਚੜ੍ਹਾਈ ਕੀਤੀ? ਭੈਣ, ਮੈਂ ਮੁਗਲਾਂ ਦੇ ਬਾਗੀ ਅਨੰਦਪੁਰ ਦੇ ਵਾਸੀ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਵਾਸਤੇ ਚੱਲਿਆ, ਮੈਨੂੰ ਅਸੀਸ ਦੇ, ਮੈਂ ਆਪਣੇ ਮਕਸਦ ਵਿੱਚ ਕਾਮਯਾਬ ਹੋ ਜਾਵਾਂ। ਲਓ ਜੀ, ਜਦੋਂ ਇਹ ਗੱਲ ਸੁਣੀ ਭੈਣ ਦੇ ਸਾਰੇ ਚਾਅ ਉੱਡ ਗਏ, ਪਾਸੇ ਕਰਤਾ। ਵੀਰਾ ਇਹ ਕੀ ਕਹਿ ਰਹੇ ਹੈ? ਹਾਂ ਭੈਣ, ਮੈਨੂੰ ਔਰੰਗਜ਼ੇਬ ਨੇ ਭੇਜਿਆ, ਡਿਊਟੀ ਲਾਈ ਹੈ, ਮੁਗਲਾਂ ਦੇ ਬਾਗੀ ਨੂੰ ਪਕੜ ਕੇ ਲੈ ਕੇ ਜਾਣਾ ਹੈ। ਵੀਰਾ ਨਾ, ਇਹ ਭੁੱਲ ਨਾ ਕਰੀਂ, ਗੁਰੂ ਗੋਬਿੰਦ ਸਿੰਘ ਉਹ ਤਾਂ ਸਭ ਦਾ ਸਾਂਝਾ ਰਹਿਬਰ ਹੈ, ਉਹ ਤਾਂ ਪਿਆਰ ਦਾ ਮੁਜੱਸਮਾ ਹੈ, ਤੇ ਉਹਦੇ ਉੱਪਰ ਚੜ੍ਹਾਈ ਕਰਕੇ ਨਾ ਜਾ, ਤੇ ਜੇ ਜਾਣਾ ਤਾਂ ਉਹਦੇ ਚਰਨ ਪਕੜ ਕੇ ਉਹਦੀ ਅਸੀਸ ਲੈਣ ਵਾਸਤੇ ਜਾ। ਭੈਣ ਤੂੰ ਪਾਗਲ ਹੋ ਗਈ, ਇੱਕ ਫਕੀਰ ਮੈਂ ਉਹਦੇ ਚਰਨ ਪਕੜ ਲਵਾਂ? ਮੈਂ ਮੁਗਲ ਫੌਜਾਂ ਦਾ ਜਰਨੈਲ ਔਰੰਗਜ਼ੇਬ ਦਾ, ਮੇਰੀ ਕੰਡ ਉੱਪਰ ਹੱਥ ਤੇ ਮੈਂ ਉਹਨੂੰ ਪਕੜ ਕੇ ਲਿਆਵਾਂਗਾ। ਭੈਣ ਨੇ ਬੜੀਆਂ ਮਿੰਨਤਾਂ ਕੀਤੀਆਂ, ਲੇਕਿਨ ਇੱਕ ਨਾ ਮੰਨੀ, ਤੁਰ ਪਿਆ। ਹੁਣ ਭੈਣ ਦੁਰਾਹੇ ਉੱਪਰ ਖਲੋਤੀ ਹੈ, ਇੱਕ ਪਾਸੇ ਵੀਰ, ਦੂਜੇ ਪਾਸੇ ਗੁਰੂ। ਤੇ ਇੱਕ ਪਲ ਖਿਆਲ ਆਉਂਦਾ ਵੀਰ ਨੇ ਗੁਰੂ ਨੂੰ ਪਕੜ ਲਿਆ, ਦਿਲ ਕੰਬ ਜਾਂਦਾ ਹੈ। ਦੂਜੇ ਪਲ ਖਿਆਲ ਆਉਂਦਾ ਗੁਰੂ ਦਾ ਤੀਰ ਆਇਆ, ਵੀਰ ਦੀ ਛਾਤੀ ਪਾਰ ਕਰਦਾ ਹੋਇਆ ਲੰਘ ਗਿਆ। ਹਾਏ ਅੰਮਾ ਕਹਿ ਕੇ ਸੈਦ ਖਾਨ ਘੋੜੇ ਤੋਂ ਜ਼ਮੀਨ ਉੱਪਰ ਡਿੱਗ ਪਿਆ। ਭੈਣ ਦੀ ਛਾਤੀ ਫਿਰ ਕੰਬ ਜਾਂਦੀ ਹੈ। ਖਾਲਸਾ ਜੀ, ਹੁਣ ਭੈਣ ਇੱਕ ਅਰਦਾਸ ਕਰ ਰਹੀ ਹੈ। ਆ ਸੁਣਿਓ, ਅਰਦਾਸ ਦੀ ਬਹੁਤ ਵੱਡੀ ਕਰਾਮਾਤ ਹੈ, ਅਰਦਾਸ ਦੀ ਬਹੁਤ ਵੱਡੀ ਮਹੱਤਤਾ ਹੈ ਸਾਡੇ ਧਰਮ ਵਿੱਚ। ਇੱਕ ਭੈਣ ਨਸੀਰਾਂ ਆਪਣੇ ਵੀਰ ਨੂੰ ਸੁਮੱਤ ਦੇਣ ਲਈ ਕਲਗੀਆਂ ਵਾਲੇ ਗੁਰੂ ਦੇ ਚਰਨਾਂ ਵਿੱਚ ਇੱਕ ਸੱਚੇ ਮਨ, ਸੱਚੇ ਦਿਲ ਦੇ ਨਾਲ ਇੱਕ ਅਰਦਾਸ ਇਉਂ ਕਰ ਰਹੀ ਹੈ।
ਓ ਹੱਥ ਬੰਨ ਕਰੇ ਬੇਨਤੀ ਭੈਣ ਨਸੀਰਾਂ ਸਤਿਗੁਰ ਨੂੰ, ਹੱਥ ਬੰਨ ਕਰੇ ਬੇਨਤੀ ਭੈਣ ਨਸੀਰਾਂ ਸਤਿਗੁਰ ਨੂੰ। ਜੋਤ ਅਲਾਹੀ ਐ ਤੂੰ ਘਟ ਘਟ ਜਾਣਨ ਹਾਰਾ, ਜੋਤ ਅਲਾਹੀ ਐ ਤੂੰ ਘਟ ਘਟ ਜਾਣਨ ਹਾਰਾ।
ਪਿਆਰਾ ਵੀਰ ਮੇਰਾ ਹੈ ਭੁੱਲੜ ਤੇ ਆਣ ਭੋਲ ਜਿਹਾ, ਪਿਆਰਾ ਵੀਰ ਮੇਰਾ ਹੈ ਭੁੱਲੜ ਤੇ ਆਣ ਭੋਲ ਜਿਹਾ, ਤੇਰੀ ਸ਼ਕਤੀ ਤੋਂ ਅਣ ਜਾਣੀਏ ਪਰਵਰਦਗਾਰਾ, ਤੇਰੀ ਸ਼ਕਤੀ ਤੋਂ ਅਣ ਜਾਣੀਏ ਪਰਵਰਦਗਾਰਾ।